ਸਾਡੇ ਲੰਗਰ ਹੁੰਦੇ ਸੀ ਸਾਦਾ ਦਾਲ ਫੁਲਕਾ ਛਕ ਕੇ ਬੰਦਾ। ਹੁਣ ਤਾਂ ਜਲੇਬੀਆਂ ਤੇ ਪਕੌੜੇ ਤੇ ਕਈ ਤੇ ਗਾਂਹ ਬਰਗਰ, ਕਈ ਤਾਂ ਜਿੱਡੇ ਲੰਗਰ ਵਧੀਆ ਹੋਣ, ਕਹਿੰਦੇ ਲੰਗਰ ਵਧੀਆ ਹੋਵੇ ਤੇ ਸੰਗਤ, ਬੋਲੋ ਸਾਰੇ ਜੀ, ਜ਼ਿਆਦਾ ਆਉਂਦੀ ਹੈ। ਆ ਪ੍ਰਭਾਤ ਫੇਰੀਆਂ ਹੋਣ ਤੇ ਲਿਫਾਫੇ ਫੜੇ ਹੁੰਦੇ ਨੇ, ਉਹ ਉਹਨਾਂ ਨੂੰ ਕੋਈ ਨਹੀਂ ਪਤਾ ਹੁੰਦਾ ਕਿਹਨੇ ਕੀ ਸ਼ਬਦ ਪੜ੍ਹਿਆ, ਬਸ ਨਾਸ਼ਤਾ ਪੰਜਾਂ ਸੱਤਾਂ ਨਿਆਣਿਆਂ ਦਾ ਘਰ ਚੁੱਕੀ ਆਉਣਾ ਵਾ ਵੀ ਆ ਹੁਣ ਸਮੋਸੇ ਖਾਓ ਜੀ ਤੇ ਆ ਟਿੱਕੀਆਂ ਤੇ ਬਰਗਰ ਖਾਓ ਜੀ। ਅਸੀਂ ਬਹੁਤ ਕੁਝ ਜਿਹੜਾ ਹੈ ਉਹ ਸੱਦਾ ਪੱਤਰ ਦੇ ਚੁੱਕੇ ਹਾਂ। ਕਈ ਵਾਰੀ ਜਿਹੜੇ ਬਣਾਉਣ ਵਾਲੇ ਨਾ ਦੁਕਾਨਾਂ ਵਾਲੇ, ਉਹ ਆਪ ਨਹੀਂ ਖਾਂਦੇ, ਉਹ ਕਹਿੰਦੇ ਖਾਓ ਖਾਓ। ਇੱਕ ਘਰ ਅਸੀਂ ਚਲੇ ਗਏ ਤੇ ਉਹ ਇਹ ਪੰਜਾਬ ਦੀ ਗੱਲ, ਉਹਨਾਂ ਨੇ ਲਿਆ ਕੇ ਤਲੀਆਂ ਚੀਜ਼ਾਂ ਅੱਗੇ ਰੱਖ ਦਿੱਤੀਆਂ ਤੇ ਬਾਕੀ ਸਾਰੇ ਖਾਣ ਲੱਗ ਪਏ, ਉਹ ਨਾ ਖਾਣ, ਘਰ ਵਾਲੇ ਨਾ ਖਾਣ, ਤੇ ਤੁਸੀਂ ਨਹੀਂ ਖਾਂਦੇ? ਕਹਿੰਦੇ ਅਸੀਂ ਨਹੀਂ ਇਹ ਗੰਦ ਜਿਹਾ ਖਾਂਦੇ ਹੁੰਦੇ। ਉਹ ਚੀਜ਼ ਨਹੀਂ ਆਂਦੇ, ਹਾਂ ਅਸੀਂ ਨਹੀਂ ਇਹ ਗੰਦ ਜਿਹਾ ਖਾਂਦੇ ਹੁੰਦੇ। ਵਾਹ ਵਾਹ, ਮੈਂ ਕਿਹਾ ਵੀ ਗੰਦ ਖਾ ਲਿਆ ਬੰਦੇ ਜੋ ਲੈਣ ਦੇ ਤੁਸੀਂ ਬਾਹਰੋਂ। ਮਤਲਬ ਉਹ ਬੰਦੇ ਵੀ ਸਿੱਧੇ ਸਾਫ਼ ਸੀ, ਉਹ ਕਹਿੰਦੇ ਅਸੀਂ ਨਹੀਂ ਇਹ ਗੰਦ ਜਿਹਾ ਖਾਂਦੇ ਹੁੰਦੇ, ਤਲੀਆਂ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ। ਮਤਲਬ ਤੁਸੀਂ ਲਿਆ ਕੇ ਪ੍ਰਾਹੁਣਿਆਂ ਦੇ ਅੱਗੇ ਰੱਖੋ ਵੀ ਇਹਨਾਂ ਦੇ ਢਿੱਡ ਜਿਹੜੇ ਆ ਉਹ ਬਾਹਰ ਨੂੰ ਆ ਜਾਣ, ਇਹ ਬਿਮਾਰ ਹੋ ਜਾਣ। ਤੋ ਇਸ ਕਰਕੇ ਮੈਂ ਤਾਂ ਸਿਰਫ ਹਰ ਸਟੇਜ ਤੇ ਇੱਕ ਬੇਨਤੀ ਕਰਦਾ, ਸਾਫ ਸੁਥਰਾ ਖਾਣਾ ਖਾਓ, ਸਵੇਰੇ ਟਾਈਮ ਨਾਲ ਉੱਠੋ, ਰਾਤ ਨੂੰ ਟਾਈਮ ਨਾਲ ਸੌਂ, ਸਵੇਰੇ ਆਪਣੇ ਦਿਨ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਧੰਨਵਾਦ ਕਰੋ ਸੱਚਿਆ ਪਾਤਸ਼ਾਹ, ਹੇ ਅਕਾਲ ਪੁਰਖ, ਮੈਨੂੰ ਇੱਕ ਦਿਨ ਤੁਸਾਂ ਹੋਰ ਬਖਸ਼ਿਸ਼ ਕੀਤਾ, ਮੇਰੀ ਅਰਦਾਸ ਆ ਮਾਲਕਾ, ਰਾਤ ਸੌਣ ਤੱਕ ਮੇਰੇ ਕੋਲੋਂ ਕਿਸੇ ਦਾ ਕੋਈ ਗਲਤ ਕੰਮ ਨਾ ਕਰਾਇਓ, ਮੇਰੇ ਕੋਲੋਂ ਕੋਈ ਬੁਰਾ ਨਾ ਕਰਾਇਓ।